ਮਨਜੋਤ, ਬੜੀ ਹੀ ਦੁਖਦਾਈ ਅੱਜ ਖਬਰ ਸਾਹਮਣੇ ਆਈ, ਹਰ ਕੋਈ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਵੀ ਦੇ ਰਿਹਾ ਹੈ ਔਰ ਉਹਨਾਂ ਦੇ ਦੇਹਾਂਤ ਦੀ ਖਬਰ ਸੁਣ ਕੇ। ਤੁਹਾਡੇ ਕੋਲ ਕੀ ਕੁਝ ਜਾਣਕਾਰੀ ਹੈ? ਉਹਨਾਂ ਦੇ ਅੰਤਿਮ ਦਰਸ਼ਨ ਕਦੋਂ ਕਰ ਸਕਣਗੇ ਉਹਨਾਂ ਦੇ ਚਾਹਣ ਵਾਲੇ, ਕਦੋਂ ਉਹਨਾਂ ਦਾ ਅੰਤਿਮ ਸੰਸਕਾਰ ਹੋਏਗਾ?
ਆ ਦੇਖੋ ਰਾਧਾ, ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ ਔਰ ਫਿਲਹਾਲ ਇੱਥੇ ਮਾਹੌਲ ਜਿਹੜਾ ਬੜਾ ਗਮਗੀਨ ਬਣਿਆ ਹੋਇਆ, ਕਿਉਂਕਿ ਤਮਾਮ ਜਿਹੜੇ ਲੋਕ ਨੇ ਉਹ ਇੱਥੇ ਜ਼ਰੂਰ ਪਹੁੰਚ ਰਹੇ ਨੇ ਔਰ ਜਿਨ੍ਹਾਂ ਲੋਕਾਂ ਨੇ ਉਹਨਾਂ ਕੋਲੋਂ ਕੁਝ ਸਿੱਖਿਆ ਜਾਂ ਕਹਿ ਲਈਏ ਵੀ ਜੋ ਸਥਿਤੀ ਉਹਨਾਂ ਦੀ ਉਸ ਸਮੇਂ ਰਹੀ ਤਾਂ ਇਹੀ ਉਹਨਾਂ ਦਾ ਕਾਰਨ। ਲੇਕਿਨ ਹੁਣ ਇੱਧਰ ਤਿਆਰੀਆਂ ਜਿਹੜੀਆਂ ਨੇ, ਮੈਂ ਆਪਣੇ ਸਹਿਯੋਗੀ ਧਨੰਜੇ ਸ਼ਰਮਾ ਨੂੰ ਕਹਾਂਗਾ ਇਹ ਵੀ ਤਸਵੀਰਾਂ ਦਿਖਾਵੇ, ਕਿਉਂਕਿ ਜਿਹੜੇ ਲੋਕ ਆਉਣ ਵਾਲੇ ਨੇ, ਜੇ ਕੁਝ ਸਮੇਂ ਤੱਕ ਜਿਹੜੇ ਲੋਕ ਆਉਣ ਦੀਆਂ ਤਿਆਰੀਆਂ ਵੀ ਨੇ ਔਰ ਉਸ ਤੋਂ ਲੈ ਕੇ ਤਮਾਮ ਜਿਹੜਾ ਇਹ ਘਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ ਤਾਂ ਜੋ ਅੰਤਿਮ ਦਰਸ਼ਨਾਂ ਦੇ ਲਈ ਉਹਨਾਂ ਦੇ ਮ੍ਰਿਤਕ ਦੇਹ ਨੂੰ ਜਦੋਂ ਲਿਆਂਦਾ ਜਾਣਾ ਹੈ ਤਾਂ ਉਸ ਤੋਂ ਬਾਅਦ ਤਮਾਮ ਜਿਹੜੇ ਲੋਕ ਨੇ ਉਹ ਅੰਤਿਮ ਦਰਸ਼ਨ ਕਰ ਸਕਣ। ਤਾਂ ਨਾਲ ਦੀ ਨਾਲ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਕਿਤੇ ਨਾ ਕਿਤੇ ਇਹ ਸਭ ਨੂੰ ਲੈ ਕੇ, ਇਹ ਮਾਹੌਲ ਨੂੰ ਲੈ ਕੇ ਉਹਨਾਂ ਦੇ ਵਿੱਚ ਜ਼ਰੂਰ ਇੱਕ ਜਿਹੜੀ ਚੀਜ਼ ਹੈ ਔਰ ਖਾਸ ਤੌਰ ਦੇ ਉੱਪਰ ਇਹ ਪੂਰੇ ਘਰ ਦਾ ਜਿਹੜੀ ਸਥਿਤੀ ਹੈ, ਇਸ ਘਰ ਦਾ ਸਿਨੈਰੀਓ ਹੈ ਔਰ ਲੋਕ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਆ, ਤਾਂ ਕਿਸ ਤਰੀਕੇ ਦੀ ਸਥਿਤੀ ਤੁਸੀਂ ਦੇਖਦੇ ਹੋ, ਕਿਉਂਕਿ ਲੋਕਾਂ ਦੇ ਵਿੱਚ ਭਾਰੀ ਜੀ ਤਾਂ ਲਗਾਤਾਰ ਅਸੀਂ ਇਸ ਕਰਕੇ ਵੀ ਚੀਜ਼ਾਂ ਦੱਸ ਰਹੇ ਸੀ ਕਿਉਂਕਿ ਹੁਣ ਲੋਕ ਜਦੋਂ ਪਹੁੰਚ ਰਹੇ ਨੇ ਇੱਥੇ ਰਾਧਾ, ਤਾਂ ਉਹਨਾਂ ਦਾ ਪੂਰਨ ਤੌਰ ਦੇ ਉੱਪਰ ਹੀ ਤਿਆਰੀ ਹੈ ਵੀ ਕਿਸ ਤਰੀਕੇ ਦੇ ਨਾਲ ਇਹ ਪੂਰੀ ਤਿਆਰੀ ਕਰਨੀ ਹੈ, ਮ੍ਰਿਤਕ ਦੇ ਇੱਥੇ ਲਿਆਂਦੀ ਜਾਣੀ ਹੈ ਔਰ ਉਸ ਤੋਂ ਬਾਅਦ ਅੰਤਿਮ ਦਰਸ਼ਨਾਂ ਦੇ ਲਈ ਰੱਖੀ ਜਾਣੀ ਹੈ।
ਜੀ।
ਲੇਕਿਨ ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ। ਇਸੇ ਘਰ ਦੇ ਅੰਦਰ ਜਿਹੜੇ ਲੋਕ ਪਹੁੰਚਣੇ ਸ਼ੁਰੂ ਹੋਏ ਨੇ ਔਰ ਮੋਹਾਲੀ ਸਥਿਤ ਇਹ ਜਿਹੜਾ ਜਸਵਿੰਦਰ ਭੱਲਾ ਉਹਨਾਂ ਦਾ ਘਰ ਹੈ, ਉਹ ਡਿਪਟੀ ਮੇਅਰ ਜਿਹੜੇ ਕੁਲਜੀਤ ਸਿੰਘ ਬੇਦੀ ਇੱਥੇ ਮੌਕੇ ਦੇ ਉੱਪਰ ਪਹੁੰਚੇ। ਤਾਂ ਬੇਦੀ ਸਾਹਿਬ, ਕਿਵੇਂ ਦੇਖਦੇ ਹੋ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਰਹਿਣ ਵਾਲੇ ਸੀਗੇ, ਵੱਡੀ ਨਾਮੀ ਹਸਤੀ ਸੀ, ਇੱਕ ਵੱਡਾ ਘਾਟਾ ਜਿਹੜਾ ਫਿਲਮ ਜਗਤ ਨੂੰ ਨਾਲ ਨਾਲ ਤਮਾਮ ਪੰਜਾਬ ਨੂੰ ਹੀ।
ਸਮਝੋ, ਮੈਂ ਸਮਝਦਾ ਬਹੁਤ ਹੀ ਵੱਡਾ, ਜਦੋਂ ਸਵੇਰੇ ਮੈਨੂੰ ਬਾਲਮੁਕੰਦ ਸ਼ਰਮਾ ਜੀ ਦਾ ਫੋਨ ਗਿਆ, ਬਹੁਤ ਦੁਖਦਾਈ ਸਮਾਚਾਰ ਜਦੋਂ ਉਹਨਾਂ ਦਿੱਤਾ, ਬੜਾ ਮਨ ਨੂੰ ਝਟਕਾ ਲੱਗਾ। ਔਰ ਮੈਂ ਸਮਝਦਾ ਕਿਉਂਕਿ ਇਹ ਕੋਈ ਆਮ ਸ਼ਖਸੀਅਤ ਨਹੀਂ ਸੀ ਸਾਡੇ ਪੰਜਾਬੀ ਕਲਚਰ ਦੀ, ਪੰਜਾਬੀ ਇੰਡਸਟਰੀ ਦੀ, ਬਹੁਤ ਵੱਡਾ ਇਹਨਾਂ ਨਾਮ ਖੱਟਿਆ। ਔਰ ਮੈਂ ਸਮਝਦਾ ਪਰਮਾਤਮਾ ਤੇ ਇਹਨਾਂ ਦੀ ਬੜੀ ਕਿਰਪਾ ਸੀ ਔਰ ਸਾਨੂੰ ਬੜੀ ਖੁਸ਼ਕਿਸਮਤ ਅਸੀਂ, ਸਾਡੇ ਬਹੁਤ ਨੇੜਲੇ ਮਿੱਤਰਾਂ ਵਿੱਚੋਂ ਸਨ, ਜਦੋਂ ਵੀ ਮਿਲਦੇ ਸਨ ਬੜੇ ਹੀ ਹੱਸ ਕੇ ਮਿਲਣ ਵਾਲੇ ਸਨ, ਬੜੀ ਐਨਰਜੀ ਮਿਲਦੀ ਸੀ ਇਹਨਾਂ ਤੋਂ। ਔਰ ਅੱਜ ਅਸੀਂ ਸਾਰੇ ਉਸ ਉਹਨਾਂ ਦੇ ਐਨਰਜੀ ਤੋਂ, ਉਹਨਾਂ ਦੇ ਜੋ ਉਹਨਾਂ ਦਾ ਸੁਭਾਅ ਸੀ, ਬੜਾ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ, ਲੋਕਾਂ ਨੂੰ ਬੜਾ ਉਹ ਸਿਖਾਉਂਦੇ ਸਨ ਆਪਣੇ ਫਨ ਰਾਹੀਂ ਵੀ। ਪਰ ਅੱਜ ਅਸੀਂ ਉਹ ਸਾਰਿਆਂ ਨੂੰ ਹਾਸਿਆਂ ਦੇ ਵਣਜਾਰੇ ਸਨ, ਉਹ ਲੋਕਾਂ ਨੂੰ ਹਸਾਉਂਦੇ ਸਨ, ਅੱਜ ਸਾਨੂੰ ਸਾਰਿਆਂ ਨੂੰ ਰਵਾ ਕੇ ਗਏ ਨੇ। ਪਰ ਮੈਂ ਸਮਝਦਾ ਪਰਮਾਤਮਾ ਦਾ ਹੁਕਮ ਆ, ਉਹਨੂੰ ਮੰਨਣਾ ਪੈਣਾ। ਅੱਜ ਅਸੀਂ ਸਾਰੇ, ਮੈਂ ਅਰਦਾਸ ਕਰਨਾ ਪਰਮਾਤਮਾ ਸਾਨੂੰ ਸਾਰਿਆਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਚਾਹਣ ਵਾਲਿਆਂ ਨੂੰ ਇਹ ਸ਼ਕਤੀ ਦੇਵੇ ਵੀ ਅਸੀਂ ਇਹ ਜਿਹੜਾ ਐਡਾ ਵੱਡਾ ਘਾਟਾ ਪਿਆ ਵਾ ਉਹਨੂੰ ਅਸੀਂ ਸਹਿਣ ਕਰ ਸਕੀਏ। ਕੱਲ੍ਹ ਜਿਹੜਾ ਇੱਕ ਵਜੇ ਇਹਨਾਂ ਦਾ ਸੰਸਕਾਰ ਆ ਔਰ ਇੱਥੋਂ ਘਰ ਤੋਂ ਚੱਲ ਕੇ ਬਲੌਂਗੀ ਵਿਖੇ ਹੋਣਾ ਵਾ ਔਰ ਸਾਰੇ ਇਹਨਾਂ ਦੇ ਪ੍ਰੇਮੀ ਜਿਹੜੇ ਉੱਥੇ ਕੱਲ੍ਹ ਵੀ ਆਉਣਗੇ, ਅੱਜ ਵੀ ਆ ਰਹੇ ਨੇ ਲੋਕ ਘਰ।
ਇਹ ਵੀ ਪਤਾ ਲੱਗਿਆ ਬੇਦੀ ਸਾਹਿਬ ਵੀ ਕਦੋਂ ਕੁ ਮ੍ਰਿਤਕ ਦੇਹ ਰੱਖੀ ਜਾਣੀ ਅੰਤਿਮ ਦਰਸ਼ਨਾਂ ਲਈ ਲੋਕ ਜਦੋਂ
ਇਹ ਹੁਣ ਥੋੜ੍ਹੀ ਦੇਰ ਚ ਫਨ ਕਰਕੇ, ਕਿਉਂਕਿ ਕਰਕੇ ਤੇ ਉੱਥੋਂ ਫੋਟੋ ਹੁਣ ਹਸਪੀਟਲ ਵਿੱਚ ਆ, ਉਹ ਸਾਰੇ ਦੱਸ ਦਿੰਦੇ ਆ।
ਤੇ ਮਤਲਬ ਇਹ ਪਤਾ ਲੱਗਾ ਵੀ ਹੋਇਆ ਕੀ ਸੀ ਅਸਲ 'ਚ ਉਹਨਾਂ ਨੂੰ, ਕਿਉਂਕਿ ਕਹਿੰਦੇ ਵੀ ਦੋ ਤਿੰਨ ਦਿਨ ਤੋਂ ਬਿਮਾਰ ਸੀ।
ਹਾਂਜੀ, ਉਹਨਾਂ ਬਿਮਾਰ ਸੀ, ਹਸਪੀਟਲ ਵਿੱਚ ਸਨ ਤੇ ਉਹਦੇ ਫੋਰਟਿਸ ਹਸਪੀਟਲ ਦਾਖਲ ਸਨ। ਉੱਥੇ ਹੀ ਇਹ ਸਵੇਰੇ ਘਟਨਾ ਉਹਨਾਂ ਦਾ ਅੰਤਮ ਸਾਹ ਲਿਆ ਵਾ ਔਰ ਮੈਂ ਹੁਣ ਬੱਚੇ ਬਾਹਰੋਂ ਆ ਰਹੇ ਨੇ ਤੇ ਉਸ ਬੇਟੀ ਆ ਰਹੀ ਹੈ, ਉਸ ਤੋਂ ਬਾਅਦ ਕੱਲ੍ਹ ਸੰਸਕਾਰ ਹੋਵੇ।
ਬਿਲਕੁਲ ਬਿਲਕੁਲ। ਤਾਂ ਨਾਲ ਦੀ ਨਾਲ ਜਿਹੜੇ ਲੋਕ ਨੇ ਇੱਥੇ, ਕਿਉਂਕਿ ਖਾਸ ਤੌਰ ਦੇ ਉੱਪਰ ਚਾਹਣ ਵਾਲੇ ਵੀ ਨੇ, ਤਾਂ ਕਿਸ ਤਰੀਕੇ ਦਾ ਲੱਗਦਾ, ਕਿਉਂਕਿ ਵੱਡਾ ਘਾਟਾ ਪੰਜਾਬ ਜਗਤ ਨੂੰ, ਫਿਲਮ ਜਗਤ ਨੂੰ ਪੈ ਗਿਆ, ਪਰਿਵਾਰ ਨੂੰ ਤਾਂ ਪਿਆ ਹੀ ਪਿਆ।
ਦੇਖੋ ਜੀ, ਬਹੁਤ ਐਕਸਪਲੇਨ ਨਹੀਂ ਕੀਤਾ ਜਾ ਸਕਦਾ ਜਿੱਡੀ ਕੁ ਦੁਖਦਾਈ ਸਮਾਂ ਇਹ ਰੱਬ ਨੇ ਸਾਨੂੰ ਫੇਸ ਕਰਨ ਨੂੰ ਦਿੱਤਾ। ਪਰਿਵਾਰ ਨੂੰ ਘਾਟਾ ਪਿਆ, ਮਾਤਾ ਜੀ ਵੀ ਹਾਲੇ ਹੈਗੇ ਆ ਤੇ ਉਹਨਾਂ ਦਾ ਜਿਹੜਾ ਨਹੀਂ ਦੁੱਖ ਦੇਖਿਆ ਜਾ ਸਕਦਾ। ਪਰ ਉਹਨਾਂ ਦੀ ਪੰਜਾਬ ਜਿਹੜੀ ਕੰਟਰੀਬਿਊਸ਼ਨ ਹੈ ਐਜ਼ ਏ ਇਨਸਾਨ, ਬਹੁਤ ਹੀ ਵਧੀਆ ਇਨਸਾਨ ਸੀ ਉਹ। ਆਪਾਂ ਨੂੰ ਲੱਗਦਾ ਵੀ ਉਹ ਜੋ ਲਾਈਟ ਲੋਕਾਂ ਨੂੰ ਹਸਾਉਣ ਲਈ ਗੱਲਾਂ ਕਰਦੇ ਆ, ਪਰ ਜੇ ਉਹਨਾਂ ਦੀ ਪਰਸਨਲ ਲਾਈਫ ਦੇਖੀਏ ਤਾਂ ਬਹੁਤ ਹੀ ਵਧੀਆ ਇਨਸਾਨ ਸੀ। ਬਹੁਤ ਲਵਿੰਗ ਨੇਚਰ ਸੀ ਉਹਨਾਂ ਦੀ, ਹਰ ਇੱਕ ਬੰਦੇ ਨੂੰ ਪਿਆਰ ਕਰਦੇ ਸੀ, ਹਰ ਇੱਕ ਬੰਦੇ ਨੂੰ ਇੱਜ਼ਤ ਦਿੰਦੇ ਸੀ ਉਹ। ਤੇ ਹੁਣ ਵੀ ਉਹਨਾਂ ਦਾ ਕੋਸ਼ਿਸ਼ ਸੀ ਵੀ ਮੈਂ ਥੋੜ੍ਹਾ ਜਿਹਾ ਸਿਹਤਯਾਬ ਹੋਵਾਂ ਤੇ ਮੈਂ ਜੋ ਕੁਛ ਮੇਰੇ ਉਹਨਾਂ ਦੇ ਸੁਪਨੇ ਸੀ ਅੱਗੇ, ਕਿਉਂਕਿ ਆਫਰਸ ਬਹੁਤ ਵੱਡੀਆਂ ਵੱਡੀਆਂ ਆਉਂਦੀਆਂ ਸੀਗੀਆਂ ਜਿਹੜੀਆਂ ਫਿਲਮ ਇੰਡਸਟਰੀ ਤੋਂ, ਤੇ ਉਹ ਉਹਦਾ ਕਿਉਂਕਿ ਮੈਡੀਕਲ ਐਡਵਾਈਸ ਸੀ ਵੀ ਹਾਲੇ he should not exert more, ਤੇ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਚੱਲ ਰਹੇ ਸੀ। ਉਹਨਾਂ ਦੀ ਇੱਛਾ ਬਹੁਤ ਸੀ ਵੀ ਮੈਂ ਜੋ ਜੋ ਕਰਨਾ ਚਾਹੁੰਦਾ ਵੀ ਉਹ ਕਰਾਂ, ਤੇ ਬੇਟੇ ਨੂੰ ਵੀ ਬਹੁਤ ਪ੍ਰਮੋਟ ਕੀਤਾ ਉਹਨਾਂ ਨੇ, ਪੁਖਰਾਜ ਭੱਲਾ ਨੂੰ, ਤੇ ਉਹ ਕਾਫੀ ਉਹਨਾਂ ਦਾ ਮਨ 'ਚ ਸੀ, ਪਰ ਕੁਛ ਪਰਮਾਤਮਾ ਨੂੰ ਸ਼ਾਇਦ ਨਹੀਂ ਸੀ ਮਨਜ਼ੂਰ ਜਿਹੜਾ ਇੰਨਾ ਕੀ ਸਾਥ ਦੇਣਾ ਸੀ ਤੇ ਸਾਨੂੰ ਛੱਡ ਗਏ। ਵੀ ਬਹੁਤ ਵਧੀਆ ਇਨਸਾਨ ਸੀ ਉਹ।
ਨਹੀਂ, ਹੁਣ ਮਤਲਬ ਹੋਇਆ ਕੀ ਸੀ ਅਸਲ 'ਚ? ਕਿਉਂਕਿ ਕਹਿੰਦੇ ਵੀ ਜਿਹੜੇ ਕਈ ਸਿਤਾਰਿਆਂ ਦੇ ਨਾਲ ਵੀ ਗੱਲਬਾਤ ਹੋਈ ਸਾਡੇ ਚੈਨਲ ਵੱਲੋਂ, ਟੀਮ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਾਨੂੰ ਪਤਾ ਹੀ ਨਹੀਂ ਸੀ ਬਿਮਾਰ ਨੇ ਉਹ। ਜੀ
ਲਾਸਟ ਈਅਰ ਉਹਨਾਂ ਨੂੰ ਹੋਇਆ ਸੀ ਨਵੰਬਰ 'ਚ ਨਾ ਪਹਿਲਾ ਸਟ੍ਰੋਕ ਹੋਇਆ, ਤੇ ਫਿਰ ਉਹ ਰਹਿ ਰਿਕਵਰ ਕਰ ਲਿਆ, ਬਟ ਮੈਡੀਕਲ ਐਡਵਾਈਸ ਸੀ ਵੀ ਹਾਲੇ ਬਹੁਤਾ ਪ੍ਰੈਸ਼ਰ ਨਾ ਲੈਣ, ਤਾਂ ਥੋੜ੍ਹਾ ਹੀ should take care, ਤੇ ਉਹਦੀ ਐਡਵਾਈਸ ਤੇ ਚੱਲ ਰਹੇ ਸੀ। ਇਸ ਕਰਕੇ ਉਹ ਥੋੜ੍ਹਾ ਅਵੋਇਡ ਕਰ ਰਹੇ ਸੀਗੇ ਤੇ ਆਉਂਦੇ ਸੀਗੇ ਬੰਬੇ ਤੋਂ ਵੀ ਸਾਰੇ ਉਹ ਫਿਲਮ ਇੰਡਸਟਰੀ ਦੇ ਡਾਇਰੈਕਟਰ, ਐਕਟਰ ਸਾਰੇ ਆਉਂਦੇ ਸੀਗੇ ਤੇ ਚਾਹੁੰਦੇ ਵੀ ਸੀ ਜਿਹੜੀਆਂ ਹੋਰ Carry On Jatta three, Carry On Jatta four, ਉਹਨਾਂ ਦੀ ਗੱਲ ਚੱਲਦੀ ਸੀ, ਪਰ ਉਹ ਨਹੀਂ ਹਾਲੇ ਕਰ ਸਕਦੇ ਸੀ ਕਿਉਂਕਿ ਐਡਵਾਈਸ ਸੀ ਵੀ ਹਾਲੇ ਥੋੜ੍ਹਾ ਜਿਹਾ ਰੈਸਟ ਕਰੋ। ਸੋ ਹੁਣ ਥੋੜ੍ਹੇ ਜਿਹੇ ਪਿਛਲੇ ਦਿਨਾਂ ਤੋਂ ਉਹਨਾਂ ਨੂੰ ਇੱਕਦਮ ਥੋੜ੍ਹਾ ਜਿਹਾ ਕੁਛ ਚੇਂਜ ਆਈ ਉਹਨਾਂ ਦੇ ਵਿੱਚ। ਉਹ ਮਤਲਬ ਡਿਫਰੈਂਟ, ਜਿਵੇਂ ਮਾਤਾ ਜੀ ਕੋਲੇ ਜ਼ਿਆਦਾ ਟਾਈਮ ਸਪੈਂਡ ਕਰਨ ਲੱਗ ਗਏ। Otherwise he was fully fine, ਕੋਈ ਜੱਜ ਨਹੀਂ ਕਰ ਸਕਦਾ, ਪਰ ਸ਼ਾਇਦ ਕੋਈ ਪਰਮਾਤਮਾ ਨੇ ਅੰਦਰੋਂ ਉਹਨਾਂ ਨੂੰ ਇੰਟਿਊਸ਼ਨ ਕੀਤੀ ਹੋਈ ਸੀ ਤੇ ਉਸ ਹਿਸਾਬ ਨਾਲ ਜਿਹੜਾ ਹੈਗਾ ਜਿਵੇਂ ਆਪਣਾ ਉਹ ਲੱਗੇ ਹੋਏ ਸੀ। ਤੇ ਪਰਸੋਂ ਜਿਹੜਾ ਰਾਤ ਮਤਲਬ ਇੱਕ ਉਹਨਾਂ ਦੇ ਪ੍ਰੈਸ਼ਰ ਸੀ ਮਾਈਂਡ ਤੇ ਵੀ ਮੈਂ ਛੇਤੀ ਸਿਹਤਯਾਬ ਹੋਵਾਂ ਤੇ ਮੈਂ ਆਪਣਾ ਜਿਹੜਾ ਅੱਗੇ ਜੋ ਮੇਰੇ ਮਨ 'ਚ ਹੈਗਾ ਤੇ ਮੈਂ ਕਰ ਸਕਾਂ।
ਇਹ ਇਹ ਪਤਾ ਲੱਗਾ ਵੀ ਕਾਹਦੀ ਕੋਈ ਟੈਨਸ਼ਨ ਵਗੈਰਾ ਸੀਗੀ ਕਿਸੇ ਚੀਜ਼ ਨੂੰ ਲੈ ਕੇ ਜਾਂ ਕਿਵੇਂ ਇਹ ਸਾਰੀ ਸਥਿਤੀ ਬਣੀ? ਕਿਉਂਕਿ ਕਹਿੰਦੇ ਬੜੇ ਹਸਮੁਖ ਸੀਗੇ, ਕਿਰਦਾਰ ਬੜਾ ਹਸਮੁਖ ਸੀਗਾ, ਲੇਕਿਨ ਉਸ ਤੋਂ ਬਾਅਦ ਵੀ ਅਜਿਹੀ ਘਟਨਾ ਵਾਪਰਨੀ, ਬ੍ਰੇਨ ਸਟ੍ਰੋਕ ਦੇ ਨਾਲ ਮੌਤ ਹੋ ਜਾਣੀ।
ਨਹੀਂ, ਇਸ ਤਰ੍ਹਾਂ ਦਾ ਪ੍ਰੈਸ਼ਰ ਨਹੀਂ ਸੀ, ਕਿਉਂਕਿ ਬਹੁਤ ਹੀ ਲਵਿੰਗ ਹੈ, ਵੈਲ ਨਿਟ ਫੈਮਿਲੀ ਹੈ, ਕਿਸੇ ਦਾ ਇੱਕ ਦੂਜੇ ਦਾ ਬਹੁਤ ਇੱਕ ਦੂਜੇ ਨੂੰ ਪਿਆਰ ਕਰਨ ਵਾਲੇ ਆ, ਬਹੁਤ ਵਧੀਆ ਇਨਸਾਨ ਨੇ ਸਾਰੇ, ਤੇ ਇਦਾਂ ਦਾ ਕੋਈ ਇਹ ਕੋਈ ਪ੍ਰੈਸ਼ਰ ਨਹੀਂ ਸੀ। ਸਿਰਫ ਹੈਲਥ ਕਰਕੇ ਸੀ, ਕਿਉਂਕਿ ਪਿਛਲਾ ਜਿਹੜਾ ਸਮਾਂ ਉਹਨਾਂ ਦੇ ਰਿਹਾ, ਬਹੁਤ ਉਹਨਾਂ ਨੇ ਐਗਜ਼ਰਟ ਕੀਤਾ ਜਿਹੜਾ ਆਪਣੀ ਇੰਡਸਟਰੀ 'ਚ, ਜਿੰਨਾ ਕੁ ਉਹਨਾਂ ਨੂੰ ਬਾਡੀ ਨੂੰ ਰੈਸਟ ਚਾਹੀਦਾ ਉਹ ਨਹੀਂ ਸੀ ਮਿਲਦਾ। ਡੇ ਐਂਡ ਨਾਈਟ, ਮਤਲਬ ਅੱਧੀ ਅੱਧੀ ਰਾਤ, ਸਵੇਰੇ ਕਦੇ ਚਾਰ ਵਜੇ ਆਉਂਦੇ ਆ, ਹੋਲ ਨਾਈਟ ਉਹਨਾਂ ਨੇ ਆਪਣੇ ਜਿਹੜੀਆਂ ਸਕ੍ਰਿਪਟ ਹੈ ਜਾਂ ਵਰਡਿੰਗ ਆ ਉਹ ਕਰਦੇ ਰਹਿਣਾ। ਤੇ ਉਹ ਮੇਰਾ ਖਿਆਲ ਹੈ ਵੀ ਓਵਰ ਯੂਜ਼ ਆਫ ਜਿਹੜਾ ਜਿਵੇਂ ਦੇ ਸਟਾਰ ਸੀਗੇ, ਤੇ ਉਹ ਥੋੜਾ ਜਿਹਾ ਓਵਰ ਐਗਜ਼ਰਸ਼ਨ ਕਰਕੇ ਉਹਨਾਂ ਦੀ ਹੈਲਥ ਵਿਗੜੀ ਹੈ, ਹੋਰ ਕੋਈ ਉਹਨਾਂ ਨੂੰ ਪ੍ਰੈਸ਼ਰ ਨਹੀਂ ਸੀਗਾ।
ਬਿਲਕੁਲ, ਤਾਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਸਾਰੀ ਘਟਨਾਕ੍ਰਮ ਨੂੰ? ਕਿਉਂਕਿ ਜੋ ਸਥਿਤੀ ਬਣੀ, ਕਹਿੰਦੇ ਵੀ ਬਹੁਤ ਵਧੀਆ ਇਨਸਾਨ ਸੀਗੇ, ਲੇਕਿਨ ਫਿਰ ਵੀ ਅਜਿਹੀ ਸਥਿਤੀ ਬਣਨੀ ਪਰਿਵਾਰ ਨੂੰ ਤਾਂ ਘਾਟਾ ਹੈ, ਪੰਜਾਬ ਨੂੰ ਵੀ ਘਾਟਾ ਹੈ, ਤਾਂ ਕਿੰਨਾ ਕੁ ਮਨ 'ਚ ਇਹ ਚੀਜ਼ ਆਉਂਦੀ?
ਮੈਂ ਮੇਰੇ ਵਿਚਾਰ ਮੁਤਾਬਕ ਇਹਨਾਂ ਦੇ ਮਦਰ ਅਜੇ ਜੀਂਦੇ ਆ, ਉਹਨਾਂ ਦੇ ਸਾਹਮਣੇ ਉਹਦਾ ਪੁੱਤਰ ਚੱਲ ਜਾਏ ਤੇ ਇਸ ਤੋਂ ਵੱਡਾ ਜਿਹੜਾ ਫੈਮਿਲੀ ਨੂੰ ਲਾਸ ਹੈ, ਮੇਰਾ ਖਿਆਲ ਹੈ ਉਹ ਹੋ ਨਹੀਂ ਸਕਦਾ।
ਜੀ।
ਮਦਰ ਦੇ ਸਾਹਮਣੇ, ਪੇਰੈਂਟਸ ਦੇ ਸਾਹਮਣੇ ਬੇਟਾ ਜਾਵੇ, ਉਹ ਉਹ ਉਹੀ ਮਦਰ ਹੀ ਜਾਣਦੀ ਆ। ਸੁਸਾਇਟੀ ਨੂੰ ਉਸ ਤੋਂ ਬਾਅਦ ਜੋ ਲਾਸ ਹੋਇਆ, ਉਹਨਾਂ ਦੀ ਕੰਟਰੀਬਿਊਸ਼ਨ ਟੂ the society, ਸਾਡੀ ਐਸੋਸੀਏਸ਼ਨ ਨੂੰ ਜੋ ਉਹਨਾਂ ਦੀ ਕੰਟਰੀਬਿਊਸ਼ਨ ਰਹੀ ਆ, ਹਮੇਸ਼ਾ ਹੱਸ ਕੇ ਮਿਲਣਾ ਆਣ ਕੇ। ਕਈ ਸਾਡੇ ਬਾਹਰੋਂ ਲੋਕੀ ਆਉਂਦੇ ਸੀ, ਉਹਨਾਂ ਨੇ ਮੈਨੂੰ ਕਹਿਣਾ, ਮੈਂ ਮੇਰਾ ਨਾਮ ਸੁਖਦੇਵ ਸਿੰਘ ਕਾਹਲੋਂ ਆ, ਮੈਂ ਪ੍ਰੈਜ਼ੀਡੈਂਟ ਐਸੋਸੀਏਸ਼ਨ ਦਾ, ਤੇ ਉਹਨਾਂ ਨੇ ਮੇਰੇ ਕੋਲ ਆਉਣਾ, ਕਹਿੰਦੇ ਭੱਲਾ ਜੀ ਨਾਲ ਅਸੀਂ ਬੱਚੇ ਵੀ ਮਿਲਣਾ ਚਾਹੁੰਦੇ ਆ ਤੇ ਮੈਂ ਵੀ, ਅਸੀਂ ਮਿਲਣਾ ਚਾਹੁੰਦੇ ਆ, ਦੋ ਮਿੰਟ ਸ਼ੇਅਰ ਕਰਨ। ਇਹਨਾਂ ਕੋਲ ਮੈਂ ਟਾਈਮ ਲੈਣਾ, ਆਉਣਾ, ਨਾਲੇ ਇਹਨਾਂ ਚਾਹ ਪਿਆ ਪਾਣੀ ਪਿਆਉਣਾ, ਨਾਲੇ ਬੜੀਆਂ ਅਫੈਕਸ਼ਨੇਟ ਗੱਲਾਂ ਕਰਨੀਆਂ, ਹੋਰ ਸਿਫਤ ਕਰਨੀ ਪਾਰਕ ਦੀ, ਕਾਹਲੋਂ ਸਾਹਿਬ ਤਾਂ ਤੁਹਾਡੇ ਕਰਕੇ ਇਹ ਸਭ ਕੁਝ ਹੈ। ਤੇ ਕਹਿਣਾ ਵੀ ਆ ਜਦੋਂ ਦਾ ਤੁਸੀਂ ਪਾਰਕ ਵਧੀਆ ਮੇਨਟੇਨ ਕਰਦੇ ਹੋ, ਸਾਡੇ ਕੋਠੀ ਦੀ ਕਰੋੜ ਰੁਪਈਆ ਕੀਮਤ ਵੱਧ ਗਈ ਆ। ਹੱਸ ਕੇ ਗੱਲਾਂ ਕਰਨੀਆਂ ਸਾਰੀਆਂ। ਆ ਸਾਡੇ ਇਲਾਕੇ ਨੇ ਉਹ ਇਹੋ ਜਿਹਾ ਸ਼ਖਸੀਅਤ ਲੂਜ਼ ਕਰਕੇ ਬਹੁਤ ਵੱਡਾ ਘਾਟਾ ਪਿਆ, ਜਿਹਦਾ ਸਬਸਟੀਚਿਊਟ ਨਹੀਂ ਕੋਈ। ਇਸੇ ਘਰ 'ਚ ਜੀਪੀ ਗਰੇਵਾਲ ਜੀ ਰਹੇ ਆ ਐਜ਼ ਏ ਟੈਨੈਂਟ, ਇੱਕ ਘਰ ਛੱਡ ਕੇ ਅਗਲੇ ਘਰ 'ਚ ਬਿੰਦਰਖੀਆ ਰਿਹਾ। ਇਸ ਏਰੀਏ 'ਚ Air Marshal, Air Vice Marshal, Major General, Additional Director General Police, ਹੋਰ ਪ੍ਰੋਮੀਨੈਂਟ ਫਿਗਰਸ ਸਾਡੇ ਇਸ ਪਾਕਟ 'ਚ ਰਹਿੰਦੀਆਂ ਤੇ ਸਾਡੀ ਇੱਕ we act like a well knit family. ਕੋਈ ਫੰਕਸ਼ਨ ਹੁੰਦਾ, ਵੀ ਆਲ ਸਿਟ ਟੂਗੇਦਰ। ਭੱਲਾ ਜੀ ਨੂੰ ਫਿਰ ਸਪੈਸ਼ਲ ਬੁਲਾਇਆ ਜਾਂਦਾ ਸੀ ਵੀ ਦੋ ਚਾਰ ਹੱਸਣ ਵਾਲੀਆਂ ਗੱਲਾਂ ਕੀਤੀਆਂ ਜਾਣ। ਇਹ ਫਿਰ ਸ਼ੇਅਰ ਕਰਦੇ ਸੀ। ਪੱਗ ਬਹੁਤ ਸੋਹਣੀ ਬੰਨ੍ਹਦੇ ਸੀ। ਮੈਂ ਹਮੇਸ਼ਾ ਉਹਨਾਂ ਦੀ ਪੱਗ ਨੂੰ ਸਿਫਤ ਕਰਦਾ ਤਾਂ ਇੰਨੀ ਸੋਹਣੀ ਪੱਗ ਬੰਨ੍ਹਦੇ ਹੁੰਦੇ ਸੀ। ਇੱਥੇ ਇਹਨਾਂ ਨੇ ਬੈਠੇ, ਇਹਨਾਂ ਦੀ ਵਾਈਫ ਤੇ ਇਹਨਾਂ ਨੇ ਰਿਕਾਰਡਿੰਗ ਕਰਨੀ, ਦੋ ਤਿੰਨ ਬੰਦੇ ਹੋਰ ਸੀ ਹੁੰਦੇ, ਰਿਕਾਰਡਿੰਗ ਕਰਨੀ ਇਹਨਾਂ ਨੇ। ਤੇ ਅਸੀਂ, ਮੇਰੀ ਸਿਸਟਰ ਦਾ ਨਾਲ ਦਾ ਘਰ ਹੈ, ਅਸੀਂ ਉੱਥੋਂ ਵੇਖਣਾ, ਨਾਲੇ ਹੱਸਣਾ ਤੇ ਬੜਾ ਸ਼ੌਕ, ਸਾਰੀ ਦਿਹਾੜੀ ਸਰਦੀਆਂ 'ਚ ਲੱਗ ਕੇ ਬੈਠੇ ਕਰੀ ਜਾਣਾ। ਸਾਡਾ ਇੱਕ ਏਰੀਆ ਨੇ ਬੜਾ ਉਹ ਜਿਹੜਾ ਇੱਕ ਚਾਰਮਿੰਗ ਪਰਸਨੈਲਿਟੀ ਨਾ ਜਿਹੜੀ, ਉਹ ਜਿੱਥੋਂ ਲੋਕੀ ਹੋਰ ਇੰਸਪਾਇਰ ਹੁੰਦੇ ਸੀ। We have lost a excellent person. ਬੜੇ ਕੁਆਲੀਫਾਈਡ ਸੀਗੇ, ਬੜਾ ਰੈਪੂਟੇਸ਼ਨ ਸੀ। ਤੇ ਜਦੋਂ ਇੱਥੇ ਘਰ 'ਚ ਸ਼ਿਫਟ ਕਰਦੇ ਤੇ ਅਸੀਂ ਕਹਿੰਦੇ ਕਿਆ ਸਾਡਾ ਏਰੀਆ ਕਿ ਇੰਨੀਆਂ ਉਹ ਪ੍ਰੋਮੀਨੈਂਟ ਪ੍ਰੋਮੀਨੈਂਟ ਫਿਗਰਸ ਤੇ ਕੋਈ ਬਣੀ ਨਹੀਂ ਵਰਡਸ ਸਿਫਤ ਦੇ ਜਿਹੜੇ ਇਹ ਡਿਜ਼ਰਵ ਕਰਦੇ ਹੋਣ।
ਬਿਲਕੁਲ, ਧੰਨਵਾਦ। ਤਾਂ ਇੱਥੇ ਰਾਧਾ, ਹਾਲਾਂਕਿ ਹਰ ਕੋਈ ਜਿਹੜਾ ਗਮਗੀਨ ਮਾਹੌਲ ਚ ਔਰ ਖਾਸ ਤੌਰ ਦੇ ਉੱਪਰ ਉਹ ਸਥਿਤੀ ਜਿਹੜੀ ਬਣੀ ਹੋਈ, ਕਿਉਂਕਿ ਪਰਿਵਾਰ ਦੇ ਵਿੱਚ ਅਜੇ ਕਹਿੰਦੇ ਕੱਲ ਬੇਟੀ ਆਵੇਗੀ, ਉਸ ਤੋਂ ਬਾਅਦ ਹੀ ਸੰਸਕਾਰ ਕਰਨਾ, ਲੇਕਿਨ ਉਸ ਤੋਂ ਪਹਿਲਾਂ ਮ੍ਰਿਤਕ ਦੇਹ ਜਿਹੜੀ ਆ ਉਸੇ ਘਰ 'ਚ ਲਿਆਂਦੀ ਜਾਣੀ ਹੈ।
ਜੀ
ਇੱਕ ਮੋਹਾਲੀ ਦੇ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਸਨ ਔਰ ਅੱਜ ਸਵੇਰੇ ਡੈਥ ਹੋਈ, ਮੌਤ ਹੋਈ। ਲੇਕਿਨ ਉਸ ਤੋਂ ਬਾਅਦ ਤਮਾਮ ਆ ਜਿਹੜੀ ਸੁਸਾਇਟੀ ਦੇ ਅਹੁਦੇਦਾਰ ਨੇ, ਪਰਿਵਾਰਕ ਮੈਂਬਰ ਨੇ ਔਰ ਉਸੇ ਤਰੀਕੇ ਦੇ ਨਾਲ ਤਮਾਮ ਸਿਤਾਰੇ ਜਿਹੜੇ ਨੇ ਉਹ ਅੱਜ ਇੱਥੇ ਪਹੁੰਚਦੇ ਹੋਏ ਦਿਖਾਈ ਦੇਣਗੇ। ਲੇਕਿਨ ਜੋ ਸਥਿਤੀ ਅੱਜ ਘਰ ਦੇ ਵਿੱਚ ਹੈ, ਗਮਗੀਨ ਮਾਹੌਲ ਹੈ ਪੂਰਨ ਤੌਰ ਦੇ ਉੱਪਰ, ਜਾਂ ਕਹਿ ਲਈਏ ਵੀ ਜਿਹੜੇ ਘਰ ਪਹਿਲਾਂ ਜਿਵੇਂ ਸੁਸਾਇਟੀ ਦੇ ਅਹੁਦੇਦਾਰ ਦੱਸਦੇ ਨੇ ਕਿ ਇੱਥੇ ਹੱਸਦੇ ਖੇਡਦੇ ਹੁੰਦੇ ਸੀ, ਲੇਕਿਨ ਅੱਜ ਚੁੱਪਚਾਪ ਮ੍ਰਿਤਕ ਦੇਹ ਜਿਹੜੀ ਆ ਉਹ ਇੱਥੇ ਪਹੁੰਚੇਗੀ ਔਰ ਉਸ ਇਲਾਕੇ ਨੂੰ, ਉਸ ਸੁਸਾਇਟੀ ਨੂੰ ਉਹ ਸਥਿਤੀ ਜਿਹੜੀ ਹੈ ਫਿਲਹਾਲ ਉਸ ਦੇ ਲਈ ਕੋਈ ਲਫ਼ਜ਼ ਜਿਹੜੇ ਨਹੀਂ ਲੱਭ ਰਹੇ। ਪਰ ਕਿਤੇ ਨਾ ਕਿਤੇ ਇਹ ਗਮਗੀਨ ਮਾਹੌਲ ਜਿਹੜਾ ਇਹ ਸਥਿਤੀ ਜਿਹੜੀ ਹੈ ਇਹ ਖੁਦ ਇਹ ਚੀਜ਼ਾਂ ਨੂੰ ਜਵਾਬ ਦੇ ਰਿਹਾ, ਕਿਉਂਕਿ ਜੋ ਸਥਿਤੀ ਇਸ ਸਮੇਂ ਬਣੀ ਹੋਈ ਹੈ, ਡਾਕਟਰ ਜਸਵਿੰਦਰ ਭੱਲਾ ਜਿਹੜੇ ਨੇ ਉਹ ਇੱਥੇ ਰਹਿੰਦੇ ਸੀ, ਸ਼ੂਟਿੰਗ ਹੁੰਦੀ ਸੀ ਇਸੇ ਸਥਿਤੀ ਦੇ ਵਿੱਚ ਔਰ ਅੱਜ ਮ੍ਰਿਤਕ ਦੇਹ ਜਿਹੜੀ ਉਹਨਾਂ ਦੀ ਇਸੇ ਘਰ ਦੇ ਵਿੱਚ ਅੰਤਿਮ ਦਰਸ਼ਨਾਂ ਦੇ ਲਈ ਰੱਖੀ ਜਾਣੀ ਔਰ ਉਸ ਤੋਂ ਬਾਅਦ ਕੱਲ ਜਿਹੜਾ ਮੋਹਾਲੀ ਦੇ ਬਲੌਂਗੀ 'ਚ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਣਾ। ਜੀ ਰਾਧਾ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਉਹਨਾਂ ਨੂੰ ਹੁਣ ਸ਼ਰਧਾਂਜਲੀ ਵੀ ਦਿੱਤੀ ਜਾਏਗੀ ਔਰ ਜਿਸ ਤਰ੍ਹਾਂ ਦੇ ਨਾਲ ਮ੍ਰਿਤਕ ਦੇਹ ਰੱਖੀ ਜਾਏਗੀ, ਬੜਾ ਭਾਵੁਕ ਹਰ ਕਿਸੇ ਦੇ ਲਈ ਇਹ ਪਲ ਹੈ, ਕਿਉਂਕਿ ਜਿਸ ਤਰ੍ਹਾਂ ਦੀ ਸ਼ਖਸੀਅਤ, ਕਿਉਂਕਿ ਜਿਨ੍ਹਾਂ ਦੇ ਨਾਲ ਵੀ ਅਸੀਂ ਗੱਲ ਕੀਤੀ ਹੈ, ਭਾਵੇਂ ਉਹ ਕਲਾਕਾਰ ਹੋਣ, ਗਾਇਕ ਹੋਣ ਜਾਂ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਪੰਜਾਬ ਯੂਨੀਵਰਸਿਟੀ 'ਚ, ਮਾਫ ਕਰਨਾ, ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਕੀਤਾ, ਉਹਨਾਂ ਨੇ ਵੀ ਉਹਨਾਂ ਨੂੰ ਜੋ ਸਮਾਂ ਬਿਤਾਇਆ, ਹਰ ਕੋਈ ਉਹਨਾਂ ਦੇ ਸੁਭਾਅ ਨੂੰ ਲੈ ਕੇ ਜਿਹੜਾ ਹੈ ਚੰਗੀਆਂ ਗੱਲਾਂ ਬੋਲਦਾ ਨਜ਼ਰ ਆਇਆ ਕਿ ਬੜੇ ਹੀ ਸਰਲ ਸੁਭਾਅ ਦੇ, ਮਿੱਠੜੇ ਸੁਭਾਅ ਦੇ, ਔਰ ਕੋਈ ਉਹਨਾਂ ਦੇ ਨਾਲ ਜਿਹੜਾ ਬੈਠਦਾ ਸੀ ਉਹ ਕਦੀ ਉਦਾਸ ਨਹੀਂ ਰਹਿ ਪਾਉਂਦਾ ਸੀ।
ਆ ਦੇਖੋ ਰਾਧਾ, ਕਿਉਂਕਿ ਖਾਸ ਤੌਰ ਦੇ ਉੱਪਰ ਇਹ ਤਾਰੀਫ ਜਿਹੜੀ ਹੈ, ਕਿਉਂਕਿ ਪੰਜਾਬੀ ਫਿਲਮ ਜਗਤ ਦੇ ਵਿੱਚ ਬਤੌਰ ਕਮੇਡੀਅਨ ਆਪਣਾ ਸਮਾਂ ਗੁਜ਼ਾਰਨਾ ਔਰ ਉਸੇ ਤਰੀਕੇ ਦੇ ਨਾਲ ਤਮਾਮ ਉਹ ਗੱਲਾਂ, ਉਹ ਹੱਸਣ ਵਾਲੀਆਂ ਗੱਲਾਂ ਕਰਨੀਆਂ, ਲੇਕਿਨ ਉਹਨਾਂ ਦਾ ਸੁਭਾਅ ਜਿਹੜਾ ਹੈ, ਕਿਉਂਕਿ ਜਿਵੇਂ ਲਗਾਤਾਰ ਜ਼ਿਕਰ ਕਰਦੇ ਆ ਕਿ ਉਹਨਾਂ ਦੀ ਸਥਿਤੀ ਜਿਹੜੀ ਹੈ, ਜਿਵੇਂ ਮਤਲਬ ਕਿਸੇ ਜਗ੍ਹਾ ਤੇ ਵੀ ਜਾਣਾ ਤਾਂ ਚਿਹਰਾ ਹਸਮੁਖ ਹੋਣ ਕਰਕੇ ਗੱਲਾਂ ਕਮੇਡੀਅਨ ਦੀਆਂ ਜਿਹੜੀਆਂ ਨੇ ਉਹ ਕਰਨੀਆਂ ਔਰ ਉਸੇ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਵੀ ਹਸਾਉਣਾ, ਲੇਕਿਨ ਉਹੀ ਕਲਾਕਾਰ ਜਿਹੜਾ ਹੈ, ਉਹੀ ਕਮੇਡੀਅਨ ਜਿਹੜਾ ਅੱਜ ਚੁੱਪ ਹੋ ਗਿਆ, ਕਿਉਂਕਿ ਖਾਸ ਤੌਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਮੌਤ ਹੋਈ ਅੱਜ ਸਵੇਰੇ, ਤਾਂ ਪਹਿਲਾਂ ਮੋਹਾਲੀ ਦੇ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀਗੇ, ਤਾਂ ਹੁਣ ਉਹਨਾਂ ਲੋਕਾਂ ਵੱਲੋਂ ਹੀ ਉਹਨਾਂ, ਕਿਉਂਕਿ ਜਿਹੜੇ ਪਹਿਲਾਂ ਉਹਨਾਂ ਦੇ ਨਾਲ ਰਹਿੰਦੇ ਸੀ ਕਿਸੇ ਸਮੇਂ ਦੇ ਉੱਪਰ ਔਰ ਉਹੀ ਚੀਜ਼ਾਂ ਦੇ ਉੱਤੇ ਜ਼ਿਕਰ ਹੁੰਦਾ ਸੀ ਔਰ ਉਹੀ ਗੱਲਾਂ ਯਾਦ ਕਰ ਕਰ ਹੁਣ ਉਹ ਸਮਾਂ ਚੇਤੇ ਆਉਂਦਾ ਹੈ ਕਿ ਉਸ ਸਮੇਂ ਕਦੀ ਅਜਿਹੀ ਚੀਜ਼ ਸੋਚੀ ਨਹੀਂ ਸੀ ਕਿ ਅਜਿਹਾ ਕੁਝ ਹੋਣਾ ਹੈ, ਕਿਉਂਕਿ ਹਰੇਕ ਸਮੇਂ ਹੱਸਦੇ ਹੋਏ ਇਹ ਕਲਾਕਾਰ ਡਾਕਟਰ jaswinderbhalla ਜਿਹੜੇ ਅੱਜ ਇਸ ਸਥਿਤੀ ਤੱਕ ਪਹੁੰਚ ਗਏ ਨੇ ਕਿ ਹੁਣ ਕਿਤੇ ਨਾ ਕਿਤੇ ਉਹਨਾਂ ਵੱਲੋਂ ਅੱਗੇ ਕੋਈ ਫਿਲਮ ਰੋਲ ਕਹਿ ਲਈਏ ਜਾਂ ਅੱਗੇ ਕੋਈ ਉਸ ਤਰੀਕੇ ਦੀ ਗੱਲਬਾਤ ਨਹੀਂ ਕੀਤੀ ਜਾਣੀ ਜਿਸ ਦੇ ਨਾਲ ਉਹ ਸਮਾਂ ਜਿਹੜਾ ਕੱਢਿਆ ਜਾ ਸਕੇ।
ਹੂੰ
ਲੇਕਿਨ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਬਾਹਰੋਂ ਵਿਦੇਸ਼ ਤੋਂ ਪਹੁੰਚਣਗੇ ਪੰਜਾਬ ਔਰ ਕੱਲ੍ਹ ਨੂੰ ਅੰਤਿਮ ਸੰਸਕਾਰ ਕੀਤਾ ਜਾਣਾ ਔਰ ਅੱਜ ਕੁਝ ਸਮੇਂ ਤੱਕ ਜਿਹੜੀ ਹੈ ਹਸਪਤਾਲ ਤੋਂ ਮ੍ਰਿਤਕ ਦੇਹ ਜਿਹੜੀ ਆ ਉਹ ਲਿਆਂਦੀ ਜਾਣੀ ਔਰ ਲਾਗਲੇ ਲੋਕ ਜਿਹੜੇ ਨੇ, ਇਲਾਕੇ ਦੇ ਲੋਕ ਹੁਣ।
ਬਿਲਕੁਲ ਮਨਜੋਤ, ਤੁਸੀਂ ਬਣੇ ਰਹੋ ਸਾਡੇ ਨਾਲ। ਸ਼ੰਕਰ ਸਾਹਨੀ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸ਼ੰਕਰ ਜੀ, ਤੁਸੀਂ ਕਿਸ ਤਰ੍ਹਾਂ ਦੇ ਨਾਲ ਯਾਦ ਕਰਦੇ ਹੋ ਅੱਜ ਜਸਵਿੰਦਰ ਭੱਲਾ ਜੀ ਨੂੰ ਜਿਨ੍ਹਾਂ ਦਾ ਦੇਹਾਂਤ ਹੋ ਗਿਆ?
ਭੱਲਾ ਜੀ ਸਾਡੇ ਪੰਜਾਬ ਦਾ ਇੱਕ ਬਹੁਤ ਹੀ ਬਿਹਤਰੀਨ ਅਦਾਕਾਰ, ਕਲਾਕਾਰ ਸਾਡੇ ਨਾਲ ਹੁਣ ਨਹੀਂ ਹੈ। ਮੇਰੇ ਕੋਲ ਅਲਫਾਜ਼ ਨਹੀਂ ਹੈ ਕਿ ਕਿੱਦਾਂ ਬਿਆਨ ਕਰਾਂ, ਕਿੰਨਾ ਦੁੱਖ ਹੈ ਸਾਨੂੰ ਇਸ ਗੱਲ ਦਾ। ਉਹਨਾਂ ਨੇ ਕਾਮੇਡੀ ਨੂੰ ਇੱਕ ਬਹੁਤ ਹੀ ਉੱਚੇ ਮੁਕਾਮ ਤੇ ਪਹੁੰਚਾਇਆ, ਕਲਾਕਾਰ ਨੂੰ ਬਹੁਤ ਉੱਚੇ ਮੁਕਾਮ ਤੇ ਪਹੁੰਚਾਇਆ। ਨਿੱਜੀ ਤੌਰ ਤੇ ਜੇ ਦੇਖਿਆ ਜਾਵੇ ਤਾਂ he he was a very good human being, ਬਹੁਤ ਹੀ ਅੱਛੇ ਇਨਸਾਨ ਸੀ ਔਰ ਇੰਨਾ ਵੱਡਾ ਨੁਕਸਾਨ ਹੈ ਪੰਜਾਬੀ ਇੰਡਸਟਰੀ ਦਾ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਹਨਾਂ ਦੇ ਪਰਿਵਾਰ ਨੂੰ ਹਿੰਮਤ ਦੇਵੇ, ਇੰਨਾ ਵੱਡਾ ਸੁੱਖ ਸਹਿਣ।
ਬਿਲਕੁਲ, ਹਰ ਕੋਈ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਅੱਜ ਯਾਦ ਕਰ ਰਿਹਾ ਹੈ, ਆਪਣੀ ਸ਼ਰਧਾਂਜਲੀ ਵੀ ਦੇ ਰਿਹਾ ਹੈ, ਲੇਕਿਨ ਤੁਸੀਂ ਉਹਨਾਂ ਦੀ ਕਿਹੜੇ ਉਹ ਸੁਭਾਅ ਨੂੰ ਲੈ ਕੇ ਕਿਸ ਤਰ੍ਹਾਂ ਦੇ ਨਾਲ ਕਹੋਗੇ, ਕਿਸ ਤਰ੍ਹਾਂ, ਕਿਉਂਕਿ ਜੋ ਕਿਰਦਾਰ ਉਹਨਾਂ ਨੇ ਨਿਭਾਏ ਉਹ ਤਾਂ ਹਰ ਕਿਸੇ ਨੂੰ ਯਾਦ ਰਹਿਣਗੇ ਔਰ ਉਸ ਦੇ ਜ਼ਰੀਏ ਉਹ ਆਪਣੇ ਫੈਨਸ ਦੇ ਦਿਲਾਂ ਵਿੱਚ ਜ਼ਿੰਦਾ ਰਹਿਣਗੇ, ਲੇਕਿਨ ਐਜ਼ ਅ ਪਰਸਨੈਲਿਟੀ?
ਨਹੀਂ ਉਹਨਾਂ ਨੇ ਹਾਂਜੀ ਹਾਂਜੀ as a person as a person ਉਹ ਬਹੁਤ ਹੀ ਅੱਛੇ ਇਨਸਾਨ ਸੀ।
ਜੀ
ਸਾਰਿਆਂ ਨੂੰ ਖਿੜੇ ਮੱਥੇ ਮਿਲਦੇ ਸੀ ਔਰ ਜਿੰਨੀ ਵਾਰ ਵੀ ਅਸੀਂ ਮਿਲੇ ਹੈ, ਬਹੁਤ ਹੀ ਜ਼ਿਆਦਾ ਉਹਨਾਂ ਨੇ ਪਿਆਰ ਦਿੱਤਾ। ਔਰ ਉਹ ਮੈਂ ਉਹਨੂੰ ਉਸ ਟਾਈਮ ਤੋਂ ਜਾਣਦਾ ਜਦੋਂ ਕਾਮੇਡੀ ਦਾ ਇੰਨਾ ਵੱਡਾ ਮੁਕਾਮ ਨਹੀਂ ਸੀ ਪੰਜਾਬ ਦੇ ਵਿੱਚ। ਉਹਨਾਂ ਨੇ ਉਸ ਚੀਜ਼ ਨੂੰ ਬਹੁਤ ਉੱਤੇ ਲੈ ਕੇ ਆਏ ਹੈ।
ਜੀ
ਅਗਰ ਪੰਜਾਬ ਦੀ ਕਾਮੇਡੀ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੇ ਜੋ ਉਹਨਾਂ ਦਾ ਯੋਗਦਾਨ ਜੋ ਹੈ ਅਦਾਕਾਰੀ ਦੇ ਵਿੱਚ, ਉਹਨਾਂ ਨੇ ਕਈ ਲੋਕਾਂ ਨੇ ਫੋਲੋ ਕੀਤਾ, ਉਹਨਾਂ ਨੂੰ ਦੇਖ ਦੇਖ ਕੇ ਹੋਰ ਆਰਟਿਸਟ ਅੱਗੇ ਆਏ ਆ, ਉਹਨਾਂ ਕੋਲ ਸਿੱਖ ਸਿੱਖ ਕੇ ਹੋਰ ਬੰਦੇ ਅੱਗੇ ਆਏ ਆ। ਤੇ ਉਹਨਾਂ ਦੇ ਸਮਝ ਲਓ ਇੱਕ ਤਰ੍ਹਾਂ ਦੇ ਸ਼ਾਗਿਰਦ ਹੀ ਹੈ ਜਿਹੜੇ ਹੁਣ ਰਾਜ ਕਰ ਰਹੇ ਆ। ਕਈ ਆਰਟਿਸਟ ਹੈ ਜਿਹੜੇ ਉਹਨਾਂ ਤੋਂ ਸਿੱਖੇ ਹੋਏ, ਉਹਨਾਂ ਤੋਂ ਇੰਸਪਾਇਰ ਹੋਏ ਆ। ਅਸੀਂ ਵੀ ਉਹਨਾਂ ਤੋਂ ਇੰਸਪਾਇਰ ਹੋਏ। ਜ਼ਰੂਰੀ ਨਹੀਂ ਹੁੰਦਾ ਕਿ ਸਿੰਗਰ ਇੰਸਪਾਇਰ ਨਹੀਂ ਹੋ ਸਕਦਾ ਕਿਸੇ ਆਰਟਿਸਟ ਐਕਟਰ ਤੋਂ। ਅਸੀਂ ਸਾਰੇ ਉਹਨਾਂ ਤੋਂ ਇੰਸਪਾਇਰ ਹੋਏ ਆ। ਮੈਂ ਤਾਂ ਇਹ ਕਹੂੰਗਾ ਵੀ ਬਹੁਤ ਵੱਡਾ ਲਾਸ ਹੋਇਆ ਤੇ ਪਰਮਾਤਮਾ ਦੀ ਆਤਮਾ ਨੂੰ ਸ਼ਾਂਤੀ ਹੋਵੇ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਹਰ ਕੋਈ ਇਹ ਮੰਨਦਾ, ਕਿਉਂਕਿ ਜਿਸ ਤਰ੍ਹਾਂ ਦੇ ਕਿਰਦਾਰ ਉਹਨਾਂ ਨੇ ਅਦਾ ਕੀਤੇ ਪਰਦੇ ਤੇ, ਉਹ ਬੜੀ ਸਹਿਜਤਾ ਦੇ ਨਾਲ ਲੋਕਾਂ ਨੂੰ ਹਸਾ ਲੈਂਦੇ ਸਨ। ਔਰ ਸ਼ਾਇਦ ਉਹਨਾਂ ਦਾ ਜਿਹੜਾ ਆਪਣਾ ਇੱਕ ਸੁਭਾਅ ਸੀਗਾ ਕਿ ਉਹਨਾਂ ਦੇ ਨਾਲ ਜੋ ਵੀ ਜਿਹੜਾ ਬੈਠਾ ਕਦੀ ਉਦਾਸ ਨਹੀਂ ਰਹਿੰਦਾ ਸੀਗਾ, ਇਹ ਮੰਨਿਆ ਜਾਂਦਾ ਹੈ। ਔਰ ਸ਼ਾਇਦ ਇਸੇ ਦੇ ਲਈ ਉਹ ਪਰਦੇ ਤੇ ਉਨੀ ਹੀ ਸਹਿਜ ਤਰੀਕੇ ਦੇ ਨਾਲ ਲੋਕਾਂ ਦੇ ਦਿਲਾਂ ਵਿੱਚ ਘਰ ਕਰਦੇ ਸਨ।
ਹੈਲੋ ਸਾਨੀ ਮੈਡਮ, ਤੁਹਾਡੀ ਆਵਾਜ਼ ਕੱਟ ਰਹੀ ਸੀ, ਇਸ ਲਈ ਹਾਈਵੇ ਤੇ ਮੈਂ ਦੁਬਾਰਾ ਬੋਲੋ।
ਸੋ ਇੱਥੇ ਹਰ ਕੋਈ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦਿੰਦਾ ਹੋਇਆ, ਯਾਦ ਕਰਦਾ ਹੋਇਆ ਨਜ਼ਰ ਆ ਰਿਹਾ, ਔਰ ਵੱਖ-ਵੱਖ ਕਿਰਦਾਰ ਜੋ ਉਹਨਾਂ ਨੇ ਨਿਭਾਏ ਔਰ ਇਸੇ ਦੇ ਚਲਦਿਆਂ ਔਰ ਜਿਨ੍ਹਾਂ ਨੇ ਆਪਣੀ ਕਰੀਅਰ ਦੀ ਸ਼ੁਰੂਆਤ ਕੀਤੀ, ਉਹਨਾਂ ਨੂੰ ਦੇਖ ਦੇਖ ਕੇ, ਉਹਨਾਂ ਦੇ ਨਾਲ ਕੰਮ ਕਰਕੇ ਬੜਾ ਕੁਝ ਸਿੱਖਿਆ, ਬਾਰੀਕੀਆਂ ਸਿੱਖੀਆਂ ਅਦਾਕਾਰੀ ਦੀਆਂ। ਔਰ ਜਿਸ ਕਦਰ ਦੀ ਉਹ ਸ਼ਖਸੀਅਤ ਦੇ ਆਪ ਮਾਲਿਕ ਸਨ, ਬੜੇ ਹੀ ਸਰਲ ਸੁਭਾਅ ਦੇ। ਅਮੂਮਨ ਅਸੀਂ ਦੇਖਦੇ ਹਾਂ ਜੇ ਥੋੜੀ ਜਿਹੀ ਵੀ ਕਿਸੇ ਨੂੰ ਪ੍ਰਸਿੱਧੀ ਮਿਲਦੀ ਹੈ ਤਾਂ ਕਈ ਵਾਰ ਜਿਹੜੀ ਹਉਮੈ ਆ ਹੀ ਜਾਂਦੀ ਹੈ, ਲੇਕਿਨ ਇੱਥੇ ਜਸਵਿੰਦਰ ਭੱਲਾ ਅਜਿਹੀ ਸ਼ਖਸੀਅਤ ਸਨ ਜਿਹੜੇ ਕਿ ਓਨੇ ਹੀ ਸਰਲ ਸੁਭਾਅ ਦੇ ਉਹ ਰਹੇ, ਉਸੇ ਤਰ੍ਹਾਂ ਦੇ ਨਾਲ ਆਪਣੇ ਜਿਹੜੇ ਜੂਨੀਅਰ ਸਨ ਜਾਂ ਜਿਹੜੇ ਨਵੇਂ ਕੰਮ ਕਰਨ ਆਏ ਨੇ ਉਹਨਾਂ ਨੂੰ ਵੀ ਬੜੇ ਹੀ ਮਾਣ ਇੱਜ਼ਤ ਦੇ ਨਾਲ ਉਹਨਾਂ ਦੇ ਨਾਲ ਕੰਮ ਕਰਦੇ ਸਨ। ਸੋ ਸਾਡੇ ਨਾਲ ਲਗਾਤਾਰ ਕਈ ਅਜਿਹੇ ਕਲਾਕਾਰਾਂ ਨੇ ਗੱਲ ਕੀਤੀ, ਆਪਣੀ ਸ਼ਰਧਾਂਜਲੀ ਦਿੰਦੇ ਨਜ਼ਰ ਆਏ ਨੇ। ਕੁਝ ਦੇਰ ਪਹਿਲਾਂ ਹੀ ਜਸਬੀਰ ਜੱਸੀ ਜਿਹੜੇ ਸਿੰਗਰ ਨੇ ਉਹਨਾਂ ਨੇ ਵੀ ਗੱਲ ਕੀਤੀ, ਕੀ ਕੁਝ ਉਹਨਾਂ ਨੇ ਕਿਹਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।